A apple.
A apple.
Apple ਨਹੀਂ, ਐਪਲ।
ਆਈਪਲ।
ਆਹੋ, ਐ ਤਾਂ ਤੁਸੀਂ ਸਿੱਖ ਗਏ ਅੰਗਰੇਜ਼ੀ ਛੇਤੀ ਆਹ।
ਅਰੇ ਵਾਹ ਭਾਈਓ ਤੇ ਭੈਣੋ, ਅੰਗਰੇਜ਼ੀ ਸਿਖਾ ਰਹੇ ਹੋ ਸੁਖਬੀਰ ਜੀ ਨੂੰ ਸਿਮਰੋ ਜੀ।
ਹਾਂਜੀ ਹਾਂਜੀ ਚਾਚਾ ਜੀ, ਆਈਲੈਟਸ ਕਰਾ ਕੇ ਕੈਨੇਡਾ ਭੇਜਾਂਗੇ।
ਸੱਚੀ ਸੁਖਬੀਰ ਜੀ, ਆਈਲੈਟਸ ਕਰਕੇ ਕੈਨੇਡਾ ਜਾਓਗੇ ਭਾਈਓ ਤੇ ਭੈਣੋ? ਉਹ ਹਾਂ ਮੋਦੀ ਚਾਚਾ ਯਾਰ, ਜਾਣਾ ਤਾਂ ਹੈਗਾ, ਪਰ ਆ ਅੱਪਲ ਅੱਪਲ ਕੀ ਹੁੰਦਾ ਹੈ? ਇਹ ਤੋਂ ਗਾਹਾਂ ਨਹੀਂ ਵਧਿਆ ਜਾ ਰਿਹਾ ਮੇਰੇ ਤੋਂ।
ਚਾਚਾ ਮੋਦੀ ਜੀ, ਐਤਕੀ ਦੇਖ ਲਓ, ਇਹਨਾਂ ਨੇ ਤਿੰਨ ਮਹੀਨੇ ਲਾਤੇ ਆ ਅੰਗਰੇਜ਼ੀ ਦਾ, ਐ ਐਪਲ ਅੱਪਲ ਐਂ ਕਰੀ ਜਾਂਦੇ ਨੇ। ਹੁਣ ਮੈਂ ਦੱਸਾਂ, ਮੈਂ ਇਹਨਾਂ ਨੂੰ ਕਿਵੇਂ ਅੰਗਰੇਜ਼ੀ ਸਿਖਾਵਾਂ?
ਓਏ ਸੁਖਿਆ, ਓਏ ਛੱਡ ਅੰਗਰੇਜ਼ੀ ਨੂੰ, ਕਿੱਥੇ ਕੈਨੇਡਾ ਜਾ ਕੇ ਹੋਟਲਾਂ ਤੇ ਭਾਂਡੇ ਭੁੰਡੇ ਧੋਏਗਾ? ਮੇਰੀ ਗੱਲ ਸੁਣ ਲੈ, ਆ ਅਨਾਰ ਕਾ ਖਾ ਗਾ ਸਿੱਖ ਲੈ, ਹਿੰਦੀ ਸਿੱਖ ਲੈ, ਦਿੱਲੀ ਲੈ ਚੱਲੂ ਤੈਨੂੰ, ਉੱਥੇ ਤੇਰਾ ਕੰਮ ਵਧੀਆ ਚੱਲ ਪੂ। ਹੈ ਚਾਚਾ, ਦਿੱਲੀ ਮੇਰਾ ਸਿੱਕਾ ਚੱਲ ਪੂ ਪੂਰਾ? ਓਏ ਹੋਰ ਭਾਈਓ ਤੇ ਭੈਣੋ, ਦਿੱਲੀ ਦੇ ਲੋਕ ਬੜੇ ਚੰਗੇ ਐ, ਉੱਥੇ ਤਾਂ ਮੇਰੇ ਬੜੇ ਬੜੇ ਗੱਪ ਚੱਲ ਜਾਂਦੇ ਐ, ਕੇਜੂ ਦੇ ਵੀ ਗੱਪ ਚੱਲ ਜਾਂਦੇ ਐ। ਤੂੰ ਆ ਜਾ, ਤੇਰੇ ਵੀ ਵੱਡੇ ਵੱਡੇ ਗੱਪ ਚੱਲ ਪੈਣਗੇ।